सिद्धेश्री संकट मोचन हनुमान मंदिर कमेटी मालपुर ਵੱਲੋਂ ਇੱਕ ਮੀਟਿੰਗ ਦਾ ਆਯੋਜਨ ਚੰਚਲ ਵਰਮਾ ਸਮਾਜ ਸੇਵਕ ਦੀ ਅਗਵਾਈ ਵਿੱਚ ਕੀਤਾ ਗਿਆ ਇਸ ਮੀਟਿੰਗ ਦੇ ਵਿੱਚ ਹਿੰਦੂ ਧਰਮ ਤੇ ਅਪੱਤੀ ਜਨਕ ਟਿੱਪਣੀ ਕਰਨ ਵਾਲਿਆਂ ਤੇ ਸਖਤ ਨਿੰਦਾ ਕਰਦੇ ਹੋਏ ਕਿਹਾ ਕਿ ਦੀਵਾਲੀ ਦੇ ਤਿਉਹਾਰਾਂ ਤੇ ਪਟਾਕਿਆਂ ਤੇ ਲੱਗਣ ਵਾਲੇ ਦੇਵੀ-ਦੇਵਤਿਆਂ ਦੀਆਂ ਫੋਟਵਾਂ ਨੂੰ ਪੂਰੀ ਤਰ੍ਹਾਂ ਬੈਨ ਕਰ ਦਿੱਤਾ ਜਾਵੇ ਅਤੇ ਕਿਸੇ ਵੀ ਧਰਮ ਦੇ ਖਿਲਾਫ ਅਪੱਤੀ ਜਨਕ ਟਿੱਪਣੀ ਕਰਨ ਵਾਲਿਆਂ ਦੇ ਤੁਰੰਤ ਕਾਰਵਾਈ ਕੀਤੀ ਜਾਵੇ ਇਸ ਦੇ ਨਾਲ ਹੀ ਸਿੱਧੇਸ਼ਰੀ ਸੰਕਟ ਮੋਚਨ ਹਨੂਮਾਨ ਮੰਦਿਰ ਕਮੇਟੀ ਮਾਲਪੁਰ ਨੇ ਕਿਹਾ ਕਿ ਅੰਮ੍ਰਿਤਸਰ ਦੇ ਇੱਕ ਪਿੰਡ ਵਿੱਚ ਭਗਵਾਨ ਸ਼੍ਰੀ ਰਾਮ ਦਾ ਪੁਤਲਾ ਫੁਕਣ ਵਾਲੇ ਤੇ 302 ਦਾ ਪਰਚਾ ਦਰਜ ਕੀਤਾ ਜਾਣਾ ਚਾਹੀਦਾ ਹੈ। ਆ ਜਿਹੜੀ ਹੁਣੇ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਕੋਲ ਇੱਕ ਮੰਨ ਵਾਲੀ ਪਿੰਡ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦਾ ਪੁਤਲਾ ਫੁਕਿਆ ਉਹ ਕਾਫੀ ਨਿੰਦਨਯੋਗ ਆ ਔਰ ਪੂਰੇ ਪੰਜਾਬ ਦੇ ਵਿੱਚ ਇਸ ਧਰਮ Hindu ਧਰਮ ਦੇ ਵਿੱਚ ਗੁੱਸੇ ਦੀ ਲਹਿਰ ਆ ਉਹ ਪ੍ਰਸ਼ਾਸਨ ਨੇ ਗ੍ਰਿਫਤਾਰ ਤਾਂ ਕਰ ਲਏ ਪਰ ਉਹਨਾਂ ਤੇ 302 ਦਾ ਪਰਚਾ ਦਰਜ ਹੋਣਾ ਚਾਹੀਦਾ ਤਾਂ ਜੋ ਕੋਈ ਵੀ ਇਨਸਾਨ ਗਲਤੀ ਨਾ ਕਰ ਸਕੇ। ਅਜਿਹੀ ਗਲਤੀ ਜਿਹੜੀ ਪੰਜਾਬ ਦੇ ਵਿੱਚ ਦੁਬਾਰਾ ਨਾ ਹੋ ਸਕੇ ਔਰ ਆ ਦਿਵਾਲੀ ਦਾ ਸੀਜ਼ਨ ਆ ਇੱਕ ਹੋਰ ਗੱਲ ਆ ਕਿ ਜਿਹੜੇ ਪਟਾਕੇ ਆ ਤੇ ਦੇਵੀ-ਦੇਵਤਿਆਂ ਦੇ ਚਿੱਤਰ ਵਾਲੇ ਪਟਾਕੇ ਵਿਕਦੇ ਆ ਬਾਜ਼ਾਰ ਦੇ ਵਿੱਚ ਉਹ ਜਿਹੜੇ ਉਹਨਾਂ ਤੇ ਫੋਟੋ ਕਿਸੇ ਦੇਵੀ-ਦੇਵਤਾ ਦੀ ਨਹੀਂ ਹੋਣੀ ਚਾਹੀਦੀ ਤਾਂ ਕਿ ਉਹਨਾਂ ਦਾ ਨਰਾਦਰ ਨਾ ਹੋ ਸਕੇ ਤੇ ਕਾਫੀ ਹਿੰਦੂ ਧਰਮ ਦੇ ਵਿੱਚ ਇਹ ਗੱਲ ਮਾੜੀ ਸਮਝੀ ਜਾਂਦੀ ਆ ਕਿ ਆਪਾਂ ਉਹ ਜਿਹੜੇ ਪੋਸਟਰ ਆ ਸਵੇਰ ਨੂੰ ਗਲੀਆਂ ਦੇ ਵਿੱਚ ਰੁਲਦੇ ਹੁੰਦੇ ਆ ਤੇ ਇਹਦੇ ਨਾਲ ਜਿਹੜਾ ਦੇਵੀ-ਦੇਵਤਿਆਂ ਦਾ અપਮਾਨ ਹੁੰਦਾ ਇਹਨੂੰ ਵੀ ਕਦੀ ਸਹਿਣ ਨਹੀਂ ਕੀਤਾ ਜਾਊਗਾ ਮਹਤਾ ਜੀ ਇਹ ਆਪਣੇ Hindu ਧਰਮ ਨੂੰ ਅੱਗੇ ਲਿਆਉਣ ਵਾਸਤੇ ਲੋਕ ਜਿਹੜੇ ਸੋਚਦੇ ਪਏ ਆ ਔਰ ਜਿਹੜੇ ਇਹਦੇ ਖਿਲਾਫ ਚੱਲਦੇ ਪਏ ਉਹਨਾਂ ਦੇ ਜਿੱਦਾਂ ਕੋਲ ਸ਼੍ਰੀ ਰਾਮਚੰਦਰ ਜੀ ਦਾ ਪੁਤਲਾ ਉਹਨਾਂ ਨੇ ਜਿਹਨਾਂ ਸ਼ਰਾਰਤੀ ਲੋਕਾਂ ਨੇ ਫੰਡਸ ਕੀਤਾ ਉਹਨਾਂ ਨੂੰ ਆਪਾਂ 302 ਦਾ ਪਰਚਾ ਕੱਟਣਾ ਚਾਹੀਦਾ ਔਰ ਉਹਨਾਂ ਦੇ ਖਿਲਾਫ ਔਰ ਜਿਹੜੇ ਕੋ ਹੋਰ ਵੀ ਉਹਨਾਂ ਦੇਖ ਕੇ ਕੋਈ ਇਦਾਂ ਦੀ ਹਰਕਤ ਕੋਈ ਇਨਸਾਨ ਨਾ ਕਰੇ ਔਰ ਆਪਣੇ ਜਿਹਾ ਕਿ ਇਹ Hindu ਧਰਮ ਹਨ ਇਹ ਅੱਜ ਤੋਂ ਥੋੜੀ ਜਿਹੀ ਤਾਂ 100 ਸਾਲ ਪਹਿਲਾਂ ਸਦੀਆਂ ਤੋਂ ਚੱਲ ਚੱਲਦਾ ਆਉਂਦਾ ਆ ਤੇ ਇਹ ਜਿੱਦਾਂ ਪਹਿਲਾਂ ਆਪਣਾ ਹੁਣ ਸਕੂਲ ਚੱਲਦੇ ਆ ਉਸ ਟਾਈਮ ਪਹਿਲਾਂ ਗੁਰਕੁਲ ਚੱਲਦੇ ਸੀਗੇ ਗੁਰਕੁਲ ਦੇ ਵਿੱਚ ਜਿੱਦਾ ਆਪਣੇ ਅਲੱਗ-ਅਲੱਗ ਸਟੇਟ ਦੇ ਵਿੱਚ ਹੁੰਦਾ ਸੀਗਾ ਤੇ ਉਤੋਂ ਲੋਕਾਂ ਦਾ ਪ੍ਰਚਾਰ ਚੱਲਦਾ ਆਇਆ ਤੇ ਇਹ ਹੁਣ ਵੀ ਉਹਨੂੰ ਅੱਗੇ ਵਧਾਣ ਦਿੱਤਾ ਜਾਵੇ ਤਾਂ ਕਿ ਆਪਣਾ ਧਰਮ ਜਿਹੜਾ ਆ ਔਰ ਇਹਦੇ ਵਿੱਚ ਜਿਹੜੀ ਦੇਵੀ-ਦੇਵਤਾ ਦੀ ਫੋਟੋਆਂ ਲਾਉਂਦੇ ਆ ਲੋਕ ਆਪਣੇ ਪਟਾਕਿਆਂ ਤੇ ਇਹ ਵੀ ਨਹੀਂ ਲੱਗਣਾ ਚਾਹੀਦਾ ਇਹਦੇ ਖਿਲਾਫ ਵੀ ਆਪਾਂ ਨੂੰ ਕੁਛ ਨਾ ਕੁਛ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆ ਕਿ ਇਹ ਜਿਹੜੀ ਨਾਟਕ ਕੀਤੀ ਜਾਵੇ